ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਕਹਾਵਤ ਹੈ ਕਹਿੰਦੇ ਕੋ ਨਾ ਚੱਲੀ ਤੇ ਬਾਬਾ ਤੇ ਆਈ ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ਼੍ਰੀਨਗਰ ਦੇ ਵਿੱਚ ਇੱਕ ਸਮਾਗਮ ਯੋਜਿਤ ਕੀਤਾ ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ गा ਰਹੇ ਆ ਤੇ ਸੰਗਤ ਜਿਹੜੀ ਆ ਉਹ ਸੰਗਤ ਨਾ ਕਹਿ ਰਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸਾ ਤੇ ਉਸ ਦੇ ਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਇਹ ਜਿਹੜੇ ਧਾਰਮਿਕ ਸਮਾਗਮ ਨੇ ਇਹਨਾਂ ਦੀ ਮਰਜ਼ਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ ਉਹ ਸ਼੍ਰੋਣੀ ਕਮੇਟੀ ਵਾਖੂਬੀ ਨਿਭਾ ਸਕਦੀ ਆ ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਣੀ ਕਮੇਟੀ ਨੂੰ ਦੇ ਸਕਦੀ ਆ ਤਾਂ ਇਸ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ ਉਹਨਾਂ ਨੇ ਭੰਗੜਾ ਪਾਤਾ ਸੋ ਸੰਗਤ ਦੇ ਵਿੱਚ ਭਾਰੀ ਹੋਸ ਆ ਇਸ ਦੀ ਡਟ ਕੇ ਨੁਖੇਦੀ ਕਰਦੀਆਂ ਸ਼ਰੋਣੀ ਗੁਰਦਾਰਾ ਪਰੰਦਰ ਕਮੇਟੀ ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਕੀਤਾ ਜਾ ਰਿਹਾ ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ ਅਸੀਂ ਤਾਂ ਉੱਥੇ ਜਾ ਕੇ ਸ਼੍ਰੀਨਗਰ ਕੋਈ ਸ਼ਰੋਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ ਨਾ ਅਸੀਂ ਪਾਉਣੀ ਆ ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਾ ਨੇ ਸੜਕਾਂ ਬਣਾਉਣੀਆਂ ਪ੍ਰਬੰਧ ਕਰਨਾ ਹੈ ਟੈਂਡ ਸਿਟੀ ਬਣਾਉਣੀ ਹੋਰ ਜਾਨਵਰਾਂ ਦਾ ਪ੍ਰਬੰਧ ਕਰਨਾ ਉਹ ਸਰਕਾਰਾਂ ਦਾ ਕੰਮ ਹੁੰਦਾ ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਆ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗ ਦਿੱਤੀ ਜਾਂਦੀ ਆ ਸੋ ਅਸੀਂ ਫੇਰੇ ਕਹਿੰਨੇ ਆ ਸਾਡੀ ਕਈ ਹੋਈ ਗੱਲ ਨੂੰ ਰਾਜਨੀਤੀ ਕਿ ਰੰਗ ਦਿੱਤੀ ਜਾਂਦੀ ਆ ਜਿਹੜੀ ਕਿ ਦੇਡ ਦੀ ਲੋੜ ਨਹੀਂ ਸੋ ਹਿਰਦਤਾ ਨਾਲ ਅ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਹਾਦਤ ਦੀ ਸ਼ਹੀਦੀ ਆ ਉਸ ਨੂੰ ਵੱਡੇ ਪੱਧਰ ਤੇ ਮਨਾਈਏ ਅਸੀਂ ਸਾਰਿਆਂ ਨੂੰ ਸਦਾ ਦਵਾਂਗੇ ਸੋ ਜਿਹੜਾ ਜਿਸ ਦਾ ਕੰਮ ਆ ਉਹ ਕੰਮ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇੱਕ ਕਹਾਵਤ ਆ ਕਹਿੰਦੇ ਕੋ ਨਾ ਚੱਲੀ ਤੇ ਬਾਬਾ ਤੇ ਆਈ ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ਼੍ਰੀਨਗਰ ਦੇ ਵਿੱਚ ਇੱਕ ਸਮਾਗਮ ਯੋਜਨ ਕੀਤਾ ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ गा ਰਹੇ ਆ ਤੇ ਸੰਗਤ ਜਿਹੜੀ ਆ ਉਹ ਸੰਗਤ ਨਾਲ ਘਹਿਰਵਾ ਕੀ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸਾ ਤੇ ਉਸ ਦੇ ਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਜਿਹੜੇ ਧਾਰਮਿਕ ਸਮਾਗਮ ਨੇ ਇਹਨਾਂ ਦੀ ਮਰਜ਼ਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ ਉਹ ਸ਼ਰੋਣੀ ਕਮੇਟੀ ਵਾਖੂਬੀ ਨਿਭਾ ਸਕਦੀ ਆ ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼ਰੋਣੀ ਕਮੇਟੀ ਨੂੰ ਦੇ ਸਕਦੀ ਆ ਤਾਂ ਇਸ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਆ ਭਗਵੰਤ ਮਾਨ ਜੀ ਕੋਲੇ ਉਹਨਾਂ ਨੇ ਭੰਗੜਾ ਪਾਤਾ ਸੋ ਸੰਗਤ ਦੇ ਵਿੱਚ ਭਾਰੀ ਹੋਸ ਆ ਇਸ ਦੀ ਡਟ ਕੇ ਨੇ ਖੇਧੀ ਕਰਦੀ ਆ ਸ਼ਰੋਣੀ ਗੁਰਦਾਰਾ ਪਰੰਧ ਕਮੇਟੀ ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਕੀਤਾ ਜਾ ਰਿਹਾ ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ ਅਸੀਂ ਤਾਂ ਉੱਥੇ ਜਾ ਕੇ ਸ਼੍ਰੀਨਗਰ ਕੋਈ ਸ਼ਰੋਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ ਨਾ ਅਸੀਂ ਪਾਉਣੀ ਆ ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲਿਆਂ ਨੇ ਨੇ ਸੜਕਾਂ ਬਣਾਉਣੀਆਂ ਪ੍ਰਬੰਧ ਕਰਨਾ ਹੈ ਟੈਂਟ ਸਿਟੀ ਬਣਾਉਣੀ ਹੋਰ ਜਾਨਵਰਾਂ ਦੇ ਪ੍ਰਬੰਧ ਕਰਨਾ ਉਹ ਸਰਕਾਰਾਂ ਦਾ ਕੰਮ ਹੁੰਦਾ ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕੀ ਕੋਈ ਵੀ ਗੱਲ ਆ ਉਸ ਨੂੰ ਜਿਹੜਾ ਕਿ ਰਾਜਨੀਤੀ ਕਰਾ ਕਰ ਦਿੱਤੀ ਜਾਂਦੀ ਆ ਸੋ ਅਸੀਂ ਫੇਰੇ ਕਹਿੰਨੇ ਆ ਸਾਡੀ ਕਈ ਹੋਈ ਗੱਲ ਨੂੰ ਰਾਜਨੀਤੀ ਕਰਾ ਕਰ ਦਿੱਤੀ ਜਾਂਦੀ ਆ ਜਿਹੜੀ ਕਿ ਦੇਣ ਦੀ ਲੋੜ ਨਹੀਂ ਸੋ ਹਿੰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਹਾਦਤ ਦੀ ਸ਼ਹੀਦੀ ਆ ਉਸ ਨੂੰ ਵੱਡੇ ਪੱਧਰ ਤੇ ਮਨਾਈਏ ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ ਸੋ ਜਿਹੜਾ ਜਿਸ ਦਾ ਕੰਮ ਆ ਉਹ ਕੰਮ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ